ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪਵਿੱਤਰ ਨਾਮ ਤੇ ਸ਼੍ਰੋਮਣੀ ਪ੍ਰਬੰਧਕ ਅਕਾਲੀ ਦਸ਼ਮੇਸ਼ ਆਰਮੀ ਤਰਨਾ ਦਲ ਹੈੱਡ ਆਫਿਸ ਫਿਲੌਰ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਗੁਰਪੁਰਬ ਦੇ ਮੌਕੇ ਤੇ ਅੱਜ ਇੱਕ ਵੱਡਾ ਸੇਵਾ ਭਰਿਆ ਉਪਰਾਲਾ ਕੀਤਾ ਗਿਆ ਤੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਸੱਠ ਤੋਂ ਸੱਤਰ ਸਾਲਾਂ ਦੀ ਉਮਰ ਦੇ ਬਜ਼ੁਰਗਾਂ ਲਈ ਫਰੀ ਆਯੁਸ਼ਮਾਨ ਕਾਰਡ ਬਣਾਉਣ ਦਾ ਕੈਂਪ ਲਗਾਇਆ ਗਿਆ ਤੇ ਇਸ ਕੈਂਪ ਵਿੱਚ ਬਜ਼ੁਰਗਾਂ ਨੂੰ ਸਰਕਾਰ ਵੱਲੋਂ ਪੰਜ ਲੱਖ ਰੁਪਏ ਤੱਕ ਦੇ ਫ੍ਰੀ ਇਲਾਜ ਦੀ ਸਹੂਲਤ ਪ੍ਰਦਾਨ ਕਰਨ ਵਾਲੇ ਕਾਰਡ ਬਣਾਏ ਗਏ ਤੇ ਅਣਗਿਣਤ ਬਜ਼ੁਰਗਾਂ ਨੇ ਆ ਕੇ ਇਸ ਯੋਜਨਾ ਦਾ ਲਾਹਾ ਲਿਆ ਅਤੇ ਸੇਵਾ ਦੇ ਇਸ ਪਵਿੱਤਰ ਮੌਕੇ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਨਾਲ ਜੋੜਿਆ ਗਿਆ। ਇਸ ਸੇਵਾ ਮੁਹਿੰਮ ਨੇ ਫਿਲੌਰ ਦੇ ਲੋਕਾਂ ਦੇ ਵਿੱਚ ਵੱਡੀ ਪ੍ਰੇਰਨਾ ਪੈਦਾ ਕੀਤੀ ਹੈ। ਲੋਕਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੇ ਕੈਂਪ ਬਜ਼ੁਰਗਾਂ ਲਈ ਸੱਚੇ ਅਰਥਾਂ ਵਿੱਚ ਸਿਹਤ ਤੇ ਸੁਰੱਖਿਆ ਦਾ ਆਸ਼ੀਰਵਾਦ ਹੈ ਤੇ ਸ਼੍ਰੋਮਣੀ ਪ੍ਰਬੰਧਕ ਵੱਲੋਂ ਕਿਹਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਐਸੇ ਕੈਂਪ ਲਗਾਏ ਜਾਣਗੇ ਤਾਂ ਜੋ ਹਰ ਬਜ਼ੁਰਗ ਆਪਣੀ ਸਿਹਤ ਸੰਬੰਧੀ ਹੱਕੀ ਸਹੂਲਤਾਂ ਦਾ ਪੂਰਾ ਲਾਭ ਲੈ ਸਕੇ। ਆਓ ਮਿਲ ਕੇ ਇਸ ਪਵਿੱਤਰ ਗੁਰਪੁਰਬ ਮੌਕੇ ਨੂੰ ਸੇਵਾ, ਸਾਂਝ ਤੇ ਮਨੁੱਖਤਾ ਨਾਲ ਜੋੜੀਏ। ਧੰਨ ਧੰਨ ਬਾਬਾ ਜੀਵਨ ਸਿੰਘ ਜੀ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਾਣੀ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ, Doaba Public News. ਇਸ ਤਰ੍ਹਾਂ ਦੀਆਂ ਹੋਰ ਪੋਜ਼ਿਟਿਵ ਤੇ ਸੇਵਾ ਨਾਲ ਜੁੜੀਆਂ ਖਬਰਾਂ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਅੱਜ ਜਿਵੇਂ ਕਿ ਪਿਛਲੇ ਸਾਲ ਅਸੀਂ ਇੱਕ ਕੈਂਪ ਲਗਾਇਆ ਸੀ, ਜਿਸ ਵਿੱਚ ਫ੍ਰੀ ਪੈਨ ਕਾਰਡ ਬਣਾਏ ਗਏ ਸੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਉੱਪਰ, ਤੇ ਅੱਜ ਇਸ ਸਾਲ ਦੂਸਰਾ ਕੈਂਪ ਅਸੀਂ ਲਗਾਇਆ, ਜਿਸ ਵਿੱਚ ਆਯੁਸ਼ਮਾਨ ਕਾਰਡ ਬਣਾਏ ਗਏ, ਜਿਸ ਵਿੱਚ ਪੰਜ ਲੱਖ ਤੱਕ ਦਾ ਜੋ ਇਲਾਜ ਹੈ ਉਹ ਫ੍ਰੀ ਹੈ ਤੇ ਸੰਗਤ ਨੇ ਵੱਧ ਚੜ੍ਹ ਕੇ ਸਹਿਯੋਗ ਕੀਤਾ। ਲੁਧਿਆਣੇ ਤੋਂ ਸਾਡੇ ਪ੍ਰਿੰਸ ਸਿੱਧੂ ਜੀ ਆਏ, ਜਿਨ੍ਹਾਂ ਨੇ ਇਸ ਕੈਂਪ ਨੂੰ ਦੀ ਅਗਵਾਈ ਕੀਤੀ ਤੇ ਕੈਂਪ ਆਪਣੇ ਸਾਰਿਆਂ ਦੇ ਪ- ਆਪਣਾ ਆਯੁਸ਼ਮਾਨ ਕਾਰਡ ਬਣਾਏ ਗਏ ਤੇ ਜਥੇਦਾਰ ਗੁਰਮੀਤ ਸਿੰਘ ਜੀ ਦਾ ਸਾਥ ਰਿਹਾ। ਇਹਨਾਂ ਦੀ ਅਗਵਾਈ ਹੇਠ ਹੀ ਸਾਰਾ ਕੈਂਪ ਲਗਾਇਆ ਗਿਆ ਤੇ ਸੰਗਤ ਨੂੰ ਦੁਬਾਰਾ ਅਸੀਂ ਇਹੀ ਕਵਾਂਗੇ ਕਿ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਜੇਕਰ ਕੋਈ ਪੈਨ ਕਾਰਡ ਬਣਾਉਣਾ ਚਾਹੁੰਦਾ ਹੋ ਔਰ ਜਾਂ ਕੋਈ ਵੀ ਕੈਂਪ ਲਗਵਾਉਣਾ ਚਾਹੁੰਦਾ, ਅੱਗੇ ਸਾਡੇ ਨਾਲ ਸੰਪਰਕ ਕਰ ਸਕਦਾ। ਅਸੀਂ ਪ੍ਰਿੰਸ ਸਿੱਧੂ ਜੀ ਬਾਕੀ ਤੁਹਾਨੂੰ ਦੱਸ ਦੇਣਗੇ ਵੀ ਜਿੱਥੇ ਕੈਂਪ ਤੁਸੀਂ ਕਹੋਗੇ ਉਹ ਲਗਵਾ ਦੇਣਗੇ। ਤੇ ਬਾਕੀ ਸਾਰੀ ਸੰਗਤ ਦਾ ਧੰਨਵਾਦ ਤੇ ਜਥੇਦਾਰ ਗੁਰਮੀਤ ਸਿੰਘ ਜੀ ਦਾ ਖਾਸ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ
ਸ੍ਰੀ ਗੁਰੂ ਨਾਨਕ
ਸ੍ਰੀ ਗੁਰੂ ਨਾਨਕ ਦੇਵ ਨਾਨਕ ਅਹ, ਜੀ ਦੀ ਤੇ ਤੇ ਗੁਰਪੁਰਬ ਤੇ ਲੱਖ ਲੱਖ ਵਧਾਈ ਸੰਗਤਾਂ ਨੂੰ ਅਹ, ਪ੍ਰਮਾਣ ਹੋਵੇ। ਆਪ ਜੀ ਦੇ ਛਾਉਣੀ ਤੇ ਫਿਲੌਰ ਤੇ ਅਹ, ਆਸ਼ੂ ਕਾਟ ਬਣਾਏ ਗਏ, ਸੰਗਤਾਂ ਨੇ ਬੜਾ ਸਹਿਯੋਗ ਦਿੱਤਾ। ਆ ਸਹਿਯੋਗ ਦੇ ਨਾਲ ਅਹ, ਜਿਹੜਾ ਦੇ ਉਹ ਵੀਰਾਂ ਨੇ ਸਹਿਯੋਗ ਦਿੱਤਾ, ਉਹਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਸਤਿਗੁਰੂ ਨਾਨਕ ਲੇਵਾ। ਗੁਰੂ ਨਾਨਕ ਪਾਤਸ਼ਾਹ ਦੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਇਹ ਗੁਰਪੁਰਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਭਾਈ ਜੀ, ਆਪਣਾ ਸ਼ੁਭ ਨਾਮ?
ਮੈਂ ਮੇਰਾ ਨਾਮ ਪ੍ਰਿੰਸ ਸਿੱਧੂ। ਮੈਂ ਤੁਹਾਡੇ ਚੈਨਲ ਰਾਹੀਂ ਸਮੂਹ ਸੰਗਤਾਂ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਜਯੰਤੀ ਦੀਆਂ ਲੱਖ ਲੱਖ ਵਧਾਈਆਂ। ਤੇ ਸਾਡੇ ਜਿਹੜੇ ਗੁਰੂ ਬਾਜ ਸਿੰਘ ਜੀ ਆ, ਮੈਂ ਦੇਖਿਆ ਕਿ ਇਹ ਆਪਣੇ ਇਲਾਕੇ ਦੇ ਵਿੱਚ ਸਮੂਹ ਸੰਗਤਾਂ ਨੂੰ ਸੋਸ਼ਲ ਵਰਕਿੰਗ ਦਾ, ਸਮਾਜ ਸੇਵਕ ਦਾ ਕੰਮ ਜੋ ਜੋਰਾਂ ਸ਼ੋਰਾਂ ਨਾਲ ਕਰਦੇ ਹਨ, ਲੋਕਾਂ ਦੀਆਂ ਦਿੱਕਤਾਂ ਨੂੰ ਦੂਰ ਕਰਦੇ ਹਨ, ਲੋਕਾਂ ਤੱਕ ਸਰਕਾਰੀ ਯੋਜਨਾ ਨੂੰ ਪਹੁੰਚਾਉਂਦੇ ਹਨ। ਐਤਕੀ ਗੁਰੂ ਨਾਨਕ ਜਯੰਤੀ ਤੇ ਇਹਨਾਂ ਨੇ ਸਾਨੂੰ ਯਾਦ ਕਰਕੇ, ਸਾਨੂੰ ਸੇਵਾ ਦਾ ਮੌਕਾ ਦੇ ਕੇ ਇਹ ਪੰਜ ਲੱਖ ਵਾਲਾ ਬੀਮਾ ਲੋਕਾਂ ਦੇ ਘਰ ਘਰ ਪਹੁੰਚਾਉਣ ਦੀ ਯੋਜਨਾ ਜੋ ਇਹਨਾਂ ਨੇ ਇਸ ਕੈਂਪ ਦਾ ਆਯੋਜਨ ਕੀਤਾ, ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਪਹਿਚਾਨ ਕੇਂਦਰ ਦੀ ਸਮੂਹ ਟੀਮ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਜੇ ਕੱਲ੍ਹ ਨੂੰ ਕਿਤੇ ਵੀ ਕਿਸੇ ਵੀ ਤਰੀਕੇ ਦੀ ਸਰਕਾਰੀ ਯੋਜਨਾ ਦੀ ਲੋੜ ਪੈਂਦੀ ਹੈ ਜਾਂ ਕਿਸੇ ਦਾ ਕੋਈ ਵੀ ਡਾਕੂਮੈਂਟਰੀ ਵਰਕ ਕਰਵਾਉਣਾ ਹੋਵੇ, ਸਾਨੂੰ ਦਿਨ ਜਾਂ ਰਾਤ ਨਾ ਦੇਖਣ, ਯਾਦ ਕਰਨ, ਅਸੀਂ ਇਹਨਾਂ ਨਾਲ ਖੜੇ ਹਾਂ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।